ਉਹ ਲਿਆਓ ਭਾਈ। ਭਾਈ ਮਾਫੀ ਚਾਹੁੰਦੇ, ਮੈਨੂੰ ਹੁਣ ਐਡੀ ਪਛਾਣ ਨਹੀਂ ਬੁਲਦਾਂ ਦੀ ਕਿ ਮੈਂ ਖੇਡ। ਲਓ ਜੀ, ਅੰਗਰੇਜ਼ ਆ ਗਿਆ, ਇਹਨੂੰ ਕਹਿੰਦੇ ਆ ਅੰਗਰੇਜ਼, ਇਹ ਆ ਅੰਗਰੇਜ਼। ਲਓ ਜੀ, ਅੰਗਰੇਜ਼ ਸਰਦਾਰ ਮੇਜਰ ਸਿੰਘ ਬਿਹਾਲਾ, ਰਾਜੂ ਸਰਾਲਾ, ਟੀਜੇ ਸ਼ੇਰਗਿੱਲ, ਸਰਦਾਰ ਮਨਜੀਤ ਸਿੰਘ ਜੀ ਡੋਗਰ ਜਗਤਪੁਰ। ਇਹ ਬਾਜ ਗਰੁੱਪ ਹੈ ਸਾਰਾ। ਇਹ ਪਾਲਾ ਕਲਾਲ ਡੀਸੀ ਨਾਗਰਾ। ਲਓ ਜੀ, ਨਾਲੇ ਜਾਂਦਾ ਕਮਾਲਪੁਰੀਆ ਕਹਿੰਦੇ ਇਹਨੂੰ। ਇਹ ਤਾਰਾ ਦੌਧਰ, ਹਰਵਿੰਦਰ ਸਮਾਣਾ, ਪਹਿਲਾ ਨਾਮ ਟਰੈਕਟਰ ਹੈ ਜੀ। ਜਿੱਡਾ ਵੱਡਾ ਨਾਮ ਹੁੰਦਾ ਭਾਈ ਝੰਡੇ ਵਾਲੇ ਨੂੰ, ਗੁਡਵਾਨਾ ਨੂੰ, ਜੜਾਉਣ ਵਾਲਿਆਂ ਨੂੰ, ਟਾਈਮ ਵਾਲਿਆਂ ਨੂੰ ਏਡੀ ਵੱਡੀ ਟੈਨਸ਼ਨ ਵੀ ਹੈ। ਭਾਈ ਤੁਸੀਂ ਗੱਲ ਲੱਗ ਗਏ ਉਧਰ ਨੂੰ। ਛੋਟੇ ਭਾਈ, ਇਹਨਾਂ ਉਧਰ ਜੋ, ਇਹਨਾਂ ਉਧਰ ਕੇ ਵੀ ਲਾ ਲਾ ਕੇ ਬੈਠੇ ਹੋ। ਆ ਗਈ ਭਾਈ, ਇਹਨਾਂ ਉਧਰ ਯਾਰ, ਇਹਨਾਂ ਉਧਰ ਮੇਰਾ ਵੀਰ ਬਣ ਕੇ ਇੱਧਰ ਲੁੱਕ ਕੇ ਬੈਠੋ। ਕੱਲ ਸਮਾਂ ਬਾਈ ਬਿਆਸੀ ਦਾ ਜੀ।
ਹਾਂਜੀ ਹਾਂਜੀ
ਹੂੰ ਬੋਲ ਉਹੀ ਨਹੀਂ ਇਹਨੂੰ ਪੈ ਗਏ ਮੈਂ ਕਹਿੰਦਾ ਤਾਂ ਨਾ ਕੋਈ ਨਹੀਂ ਆਉਂਦਾ, ਮੈਂ ਗੱਲ ਕਰਦਾ ਤੇ ਪੈਂਦਾ ਜੀ। ਅੱਪ ਸਮਾਂ ਭਾਈ ਟੁੱਟ ਪੈਣੇ ਨੇ ਜਲੇਬੀ ਮਾਰੀ, ਮੇਰੀ ਅੱਖ ਵਿੱਚ ਰਸ ਪੈ ਗਿਆ। ਟਾਈਮ ਆ ਗੱਡੀ ਦਾ ਜੀ। ਬਾਈ ਪੱਪੂ ਦੇਖੀ ਕਿਸੇ ਘੜੀ ਪਰ ਫਰਕ ਤਾਂ ਨਹੀਂ? ਮੈਂ ਮੈਂ ਦਿਖਾਈਆਂ ਨਹੀਂ ਘੜੀਆਂ ਕਦੇ ਵੀ ਨਾ, ਸਾਡਾ ਫਰਜ਼ ਬਣਦਾ ਟਾਈਮ ਕੀਪਰ ਦਾ। ਜੇ ਸਾਨੂੰ ਤੁਹਾਡੇ ਪਰ, ਤੁਹਾਨੂੰ ਸਾਡੇ ਪਰ ਵਿਸ਼ਵਾਸ ਹੈ ਤਾਂ ਹੀ ਤੁਸੀਂ ਸੱਦਦੇ ਹੋ। ਜੇ ਸੱਦ ਲਿਆ, ਘੜੀਆਂ ਹੀ ਦੇਖਣੀਆਂ, ਫਿਰ ਵਿਸ਼ਵਾਸ ਕਾਹਦਾ ਰਹਿ ਗਿਆ? ਬਾਈ ਬਾਈ ਆ ਜੀ, ਪਰਲਾ ਬੜਾ ਭੱਜ ਗਿਆ ਜੀ। ਰਘਵੀਰ ਸਿੰਘ ਕਨੈਚ, ਟੀਜੇ ਸ਼ੇਰਗਿੱਲ, ਮਨਜੀਤ ਸਿੰਘ ਜੀ ਡੋਗਰ ਜਗਤਪੁਰ, ਗੁਰਦਿਆਲ ਸਿੰਘ ਜੀ ਰੁੜਕਾ, ਕਾਲਾ ਰੁੜਕਾ, ਗੋਪੀ ਰੁੜਕਾ। ਇੱਕ ਮਿੰਟ, ਉਹਦੇ ਨਾਲ ਦੂਆ ਬੋਲ ਭਜੇ ਤਾਰਾ ਦੌਧਰ, ਕਾਲਾ ਕਾਲਾ ਦੌਧਰ, ਹਰਵਿੰਦਰ ਸਮਾਣਾ, ਅੰਗਰੇਜ਼ ਸਿੰਘ ਮਕੜੌਨਾ, ਸੋਨੀ ਸਮਾਣਾ, ਮਨਦੀਪ ਸਮਾਣਾ।